ਇਹ ਸੀਗਾ ਜੀ ਆਪਣੇ ਮੇਰੀ ਆਪਣੀ ਸਾਡੀ ਆਪਦੀ ਗੁੜੀਆ ਹੈਗੀ ਹੈ ਜੀ ਇਹ ਕਾਜਲ ਕੌਰ, ਅਤੇ ਇਹ ਅਸੀਂ ਉੱਦਣ ਆਏ ਹੋਏ ਸੀ ਪਿੰਡ, ਅਤੇ ਇਹ ਨਾ ਆਪਣੇ ਸਕੂਲ ਮਤਲਬ ਆਈ ਨਹੀਂ ਗੀ ਅਤੇ ਮੁੰਡੇ ਨਾਲ ਮੈਸੇਜ 'ਤੇ ਕੋਈ ਗੱਲ ਕੀਤੀ ਸੀਗੀ। ਉਹ ਮੁੰਡਾ ਇਹਨੂੰ ਮਤਲਬ ਬਲੈਕਮੇਲ ਕਰਦਾ ਸੀ ਵੀ ਮੇਰੇ ਨਾਲ ਚੱਲ ਘਰੇ, ਅਤੇ ਉਹ ਇਹਨੂੰ ਘਰੇ ਲੈ ਗਿਆ, ਆਪਦੀ ਮੰਮੀ ਮੰਮੀ ਨਾਲ ਮਿਲਾਇਆ, ਸਾਰਿਆਂ ਨਾਲ ਮਿਲਾਇਆ। ਫਿਰ ਉਹ ਕਿਤੇ ਇਹਨੂੰ ਛੱਡਣ ਆਈ ਜਾਂਦਾ ਸੀ, ਇੱਥੋਂ ਸਕੂਲ ਵਾਲਿਆਂ ਨੇ ਵੇਖ ਲਿਆ ਉਹਨੂੰ। ਉਹ ਸਕੂਲ ਵਾਲੇ ਸਾਰੇ ਟੀਚਰ ਅਤੇ ਨਰੇਗਾ ਵਾਲੇ ਇਹਨੂੰ ਘਰੇ ਲਿਆਏ, ਇੱਥੇ ਆਪਣੇ ਸਕੂਲ ਲਿਆਏ। ਅਤੇ ਉਹ ਸਕੂਲ ਜਦੋਂ ਲਿਆਏ, ਉਹ ਮੁੰਡਾ ਕਹਿੰਦਾ ਵੀ ਇਹ ਕੁੜੀ ਨੂੰ ਮੈਂ ਲੈ ਜਾਣਾ, ਅਤੇ ਉਹ ਸਰ ਕਹਿੰਦੇ ਨਹੀਂ ਲੈ ਜਾਣਾ, ਵੀ ਅਸੀਂ ਇਹਦੇ ਘਰਦਿਆਂ ਨੂੰ ਫੋਨ ਕਰਦੇ ਹਾਂ। ਅਤੇ ਉਹਨੇ ਕੀ ਕੀਤਾ, ਆਪਦੇ ਦੋਸਤਾਂ ਨੂੰ ਫੋਨ ਕਰਤਾ, ਉਹ ਕਾਪੇ ਕਿਸੇ ਕੋਲ ਕਾਪੇ, ਕਿਸੇ ਕੋਲ ਰਾੜ ਕੀ, ਅਤੇ ਉਹ ਲੈ ਕੇ ਆ ਗਏ ਇੱਥੇ ਸਕੂਲ ਦੇ ਵਿੱਚ। ਅਤੇ ਉਹ ਸਰ ਕਹਿਣ ਲੱਗ ਗਏ ਵੀ ਅਸੀਂ ਕੁੜੀ ਨੂੰ ਨਹੀਂ ਜਾਣ ਦੇਣਾ, ਸਾਡੀ ਜ਼ਿੰਮੇਵਾਰੀ ਰਿਸਪੋਂਸੀਬਿਲਟੀ ਹੈ ਸਾਡੀ, ਨਹੀਂ ਅਸੀਂ ਭੇਜ ਸਕਦੇ। ਉਹਨਾਂ ਨਾਲ ਧੱਕਾ ਕਰਨ ਲੱਗ ਗਏ, ਮਾਰ ਕੁੱਟੀ, ਕੋਈ ਗੰਡਾਸਾ ਵਿਖਾਵੇ, ਕੋਈ ਕੀ ਕਰੇ, ਵੀ ਅਸੀਂ ਕੁੜੀ ਲੈ ਕੇ ਜਾਣੀ ਆ। ਇੰਨੇ ਨੂੰ ਉਹਨਾਂ ਨੇ ਆਪਣੇ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਗਈ ਸਾਰੀ। ਇੰਨੇ ਨੂੰ ਉਹ ਭੱਜ ਗਏ। ਜਦੋਂ ਉਹਨਾਂ ਨੂੰ ਪਤਾ ਲੱਗਿਆ ਪੁਲਿਸ ਆਈ ਜਾਂਦੀ ਆ, ਅਤੇ ਉਹ ਭੱਜ ਗਏ ਅਤੇ ਇੱਥੇ ਕੁੜੀ ਨੂੰ ਬਿਠਾ ਲਿਆ ਸੀ। ਉਦੋਂ ਅਸੀਂ ਮੌਕੇ 'ਤੇ ਪਹੁੰਚ ਗਏ ਸੀਗੇ, ਪਰ ਇਹਨਾਂ ਨੇ ਹਜੇ ਤੱਕ ਕੋਈ ਉਹਨਾਂ 'ਤੇ ਕਾਰਵਾਈ ਨਹੀਂ ਕੀਤੀ ਗੀ।
ਕਿੰਨੇ ਕੁ ਮੁੰਡੇ ਸੀਗੇ ਜਿਹੜੇ ਆਏ ਨਾਲ ਉਹਦੇ?
ਇਹ ਜਦੋਂ ਅਸੀਂ ਵੇਖਿਆ ਮੌਕੇ 'ਤੇ ਤਿੰਨ ਚਾਰ ਮੁੰਡੇ ਸੀਗੇ, ਜਿਨ੍ਹਾਂ ਦੇ ਹੱਥ ਵਿੱਚ ਕਿਸੇ ਦੇ ਕਾਪਾ ਸੀ, ਕਿਸੇ ਦੇ ਹੱਥ 'ਚ ਰਾੜ ਸੀ, ਕਿਸੇ ਦੇ ਗੰਡਾਸਾ ਸੀ ਹੱਥ 'ਚ, ਜਿਹੜੇ ਕਿ ਸਰਾਂ ਨੂੰ ਵੀ ਵਿਖਾਈ ਜਾਂਦੇ ਸੀ ਵੀ ਅਸੀਂ ਮਾਰ ਦਾਂਗੇ ਜਾਂ ਕੁੜੀ ਸਾਨੂੰ ਦੇ ਦਿਓ। ਕੁੜੀ
ਉਸ ਤੋਂ ਬਾਅਦ ਕੋਈ ਪੁਲਿਸ ਵਾਲੇ ਨਾਲ ਲੈ ਗਏ ਜਾਂ ਕੋਈ ਪੁਲਿਸ ਵਾਲਿਆਂ ਨੂੰ ਕੋਈ ਕੀਤਾ?
ਪੁਲਿਸ ਵਾਲਿਆਂ ਜਦੋਂ ਆਏ ਭੱਜ ਚੁੱਕੇ ਸੀ। ਕੋਈ ਉਹਨਾਂ ਦੇ ਇੱਕ ਮੁੰਡਾ ਹੱਥ ਲੱਗਿਆ ਸੀ, ਜਿਹੜਾ ਉਹਨਾਂ ਨੇ ਉਹਨਾਂ ਸਾਰਿਆਂ ਦੀ ਪਛਾਣ ਕੀਤੀ ਵੀ ਇਹ ਮੁੰਡੇ ਆਹ ਆਹ ਸਾਡੇ ਪਿੰਡ ਦੇ ਹੀ ਹੈਗੇ ਆ। ਅਤੇ ਯਾਦਵਿੰਦਰ ਜਿਹੜਾ ਹੈਗਾ ਮੁੰਡਾ, ਇਹ ਮੇਨ ਹੈਗਾ ਜਿਹੜਾ ਇਹ ਸਾਰੀ ਕਾਰਵਾਈ ਕਰੀ ਜਾਂਦਾ, ਇਹ ਸਾਰਾ ਮਾਮਲਾ ਉਹਦੇ ਸਿਰ ਹੀ ਹੋਣਾ ਚਾਹੀਦਾ ਇਹ। ਅਤੇ ਇਹ ਅਸੀਂ ਅਸੀਂ ਇਹ ਆਪਣੇ ਕਾਰਵਾਈ ਮੰਗਦੇ ਵੀ ਇਹਨਾਂ 'ਤੇ ਹੋਣੇ ਚਾਹੀਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜਾ ਵੀ ਇਹ ਮੁੰਡੇ ਨੇ ਕੀਤੀ ਹਰਕਤ। ਪਰ ਉਹ ਮੁੰਡੇ ਨੂੰ ਫਿਰ ਵੀ ਛੱਡ ਦਿੱਤਾ ਗਿਆ, ਪਰ ਸਾਨੂੰ ਦੱਸੇ ਬਿਨਾਂ ਵੀ ਇਹ ਕੀ ਕਾਰਨ ਹੋਏ ਜਿਹੜਾ ਉਹਨੂੰ ਛੱਡ ਦਿੱਤਾ ਗਿਆ।
ਚੌਦਾਂ ਅਗਸਤ ਦੀ ਗੱਲ ਹੈ ਜੀ, ਕੋਈ ਗੁੜੀਆ ਸਕੂਲੇ ਪੜ੍ਹਦੀ ਹੈ ਜੀ। ਪਹਿਲਾਂ ਐਪਲੀਕੇਸ਼ਨ ਭੇਜੀ ਸੀ ਉਹਨੇ ਵੀ ਮੈਂ ਸਕੂਲ ਨਹੀਂ ਆਉਣਾ, ਬਾਅਦ 'ਚ ਵੀ ਉਹਨੂੰ ਜੋ ਕੋਈ ਕੰਮ ਸੀ ਉਹ ਨਹੀਂ ਸੀਗਾ ਤਾਂ ਘਰੇ, ਫਿਰ ਸਕੂਲ ਆ ਗਈ ਸੀਗੀ। ਉਹ ਸਕੂਲ ਜਦੋਂ ਰਸਤੇ 'ਚ ਆ ਰਹੀ ਸੀ ਅਤੇ ਕੋਈ ਪਿੰਡ ਦੇ ਮੁੰਡੇ ਨੇ ਵੇਖਿਆ ਵੀ ਉਹ ਥੋੜ੍ਹੀ ਲੇਟ ਸੀ ਅਤੇ ਕਿਸੇ ਮੁੰਡੇ ਦੇ ਕੋਲ ਖੜ੍ਹੀ ਹੋਈ ਸੀ। ਪਹਿਲਾ ਮੁੰਡਾ ਉਹ ਗਾਂਹ ਟੱਪ ਗਿਆ ਜੀ, ਫਿਰ ਉਹ ਮੁੰਡਾ ਵਾਪਸ ਮੁੜ ਕੇ ਆ ਗਿਆ ਵੀ ਕੁੜੀ ਇਕੱਲੀ ਹੈ ਸਕੂਲ ਦੀ, ਕਿਉਂ ਖੜ੍ਹੀ ਹੋਈ ਹੈ। ਉਸ ਤੋਂ ਬਾਅਦ ਜੀ ਉਹਨਾਂ ਨੇ ਉਹ ਜਿਹੜੇ ਮੁੰਡੇ ਕੋਲ ਖੜ੍ਹੀ ਸੀ, ਉਹਨੇ ਸਕੂਟਰੀ 'ਤੇ ਬਿਠਾ ਕੇ ਸਕੂਲ ਦੇ ਬੈਕ ਸਾਈਡ 'ਤੇ ਇੱਕ ਪੁਰਾਣਾ ਜਿੰਮ ਵਾਲਾ ਕਮਰਾ ਜੀ, ਉੱਥੇ ਲੈ ਆਂਦਾ ਜੀ ਕੁੜੀ ਨੂੰ। ਕੁੜੀ ਨੂੰ ਉੱਥੇ ਲਿਆਂਦਾ ਤਾਂ ਉਹ ਮੁੰਡੇ ਨੇ ਪਿੱਛਾ ਕੀਤਾ, ਪਿੱਛੇ ਹੀ ਆ ਗਈ ਉਹਦੇ। ਉਹਨੇ ਦੇਖਿਆ ਵੀ ਕੁੜੀ ਨਾਬਾਲਗ ਹੈ, ਉਹਨੇ ਕੁੜੀ ਉਹਦੇ ਤੋਂ ਫੜ ਕੇ ਵਾਪਸ ਸਕੂਲੇ ਲੈ ਆਂਦੀ ਜੀ। ਪਿਛਲੇ ਗੇਟ ਨਹੀਂ ਸਰ ਮਾਸਟਰ ਵੀ ਸੀਗੇ, ਪ੍ਰਿੰਸੀਪਲ, ਸਾਰੇ ਫੜ ਕੇ ਲੈ ਆਂਦੀ। ਇਹਨਾਂ ਮੈਨੂੰ ਫੋਨ ਕੀਤਾ ਜੀ ਵੀ ਚੇਅਰਮੈਨ ਸਾਹਿਬ ਸਕੂਲੇ ਆਓ। ਜਦੋਂ ਮੈਂ ਸਕੂਲ 'ਚ ਆਇਆ ਜੀ, ਉਹ ਕਹਿੰਦੇ ਜੀ ਆਹ ਗੱਲਬਾਤ ਹੋਈ ਹੈ ਜੀ, ਕੁੜੀ ਐਪਲੀਕੇਸ਼ਨ ਦਿੱਤੀ ਹੋਈ, ਐਪਲੀਕੇਸ਼ਨ ਹੈਗੀ ਸਕੂਲ ਦੇ ਵਿੱਚ ਹੀ।
ਵੀ ਆਹ ਕੁੜੀ ਨੇ ਆਹ ਹਰਕਤ ਕੀਤੀ ਹੈ। ਅਸੀਂ ਕਿਹਾ ਵੀ ਇਹਨਾਂ ਦੇ ਮਾਂ ਪਿਓ ਨੂੰ ਸੱਦ ਲਓ। ਉਹਦੇ ਮਾਂ ਪਿਓ ਨੂੰ ਫੋਨ ਲਾਇਆ ਗਿਆ ਜੀ, ਉਹ ਆ ਗਏ ਨੇ। ਉਹ ਜਿਹੜਾ ਮੁੰਡਾ ਸੀਗਾ ਜਿਹੜਾ ਕੁੜੀ ਨੂੰ ਲੈ ਕੇ ਗਿਆ ਸੀਗਾ ਜੀ, ਉਹਨੇ ਜੀ ਫੋਨ ਕਰਕੇ ਆਪਦੇ ਕੋਈ ਦਸ ਪੰਦਰਾਂ ਮਿੱਤਰ ਬੇਲੀ ਯਾਰ ਬੇਲੀ ਸੱਦ ਲਏ ਜੀ, ਇਕੱਠੇ ਕਰ ਲਏ। ਕਰਕੇ ਕਿਸੇ ਕੋਲੇ ਗੰਡਾਸਾ ਸੀ, ਕਿਸੇ ਕੋਲੇ ਕਿਰਪਾਨ ਸੀ। ਕਿਰਪਾਨ ਤਾਂ ਅਸੀਂ ਮੌਜੂਦ ਵੀ ਕੀਤੀ ਜਿਹੜੀ ਥਾਣੇ 'ਚ ਦਿੱਤੀ ਹੈ ਕਬਰ ਵਾਲੀ। ਅਸੀਂ ਉਹਨਾਂ ਨੂੰ ਸੱਦ ਕੇ ਉਹਦੇ ਮਾਂ ਪਿਓ ਨੂੰ ਅਸੀਂ ਕਿਹਾ ਵੀ ਆਹ ਹਰਕਤ ਕੀਤੀ ਹੈ। ਮੁੰਡਾ ਇੱਕ ਮੁੰਡੇ ਨੂੰ ਨਾਲ ਹੋਰ ਲੈ ਕੇ, ਨਾਂ ਦਾ ਨਹੀਂ ਪਤਾ, ਇੱਕ ਮੁੰਡੇ ਨੂੰ ਨਾਲ ਹੋਰ ਲੈ ਕੇ ਸਕੂਲ 'ਚ ਆ ਗਿਆ, ਆਂਦਾ ਮੈਂ ਕੁੜੀ ਨੂੰ ਲੈ ਕੇ ਜਾਣੀ ਹੈ ਸਕੂਲ 'ਚੋਂ। ਪ੍ਰਿੰਸੀਪਲ ਸਰ ਕਹਿਣ ਲੱਗੇ ਵੀ ਕੁੜੀ ਸਾਡੇ ਸਕੂਲ ਦੀ ਹੈ, ਅਸੀਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੇ ਸਕਦੇ ਵੀ ਜਿੰਨੇ ਚਿਰ ਉਹਦਾ ਮਾਂ ਪਿਓ ਨਹੀਂ ਆਉਂਦਾ ਕੁੜੀ ਦਾ, ਅਸੀਂ ਮਾਂ ਪਿਓ ਦੇ ਹਵਾਲੇ ਕੁੜੀ ਕਰਨੀ ਹੈ। ਪ੍ਰਿੰਸੀਪਲ ਨੇ ਸਟੈਂਡ ਲਿਆ ਜੀ ਸਰ ਥੋੜ੍ਹਾ ਜਿਹਾ, ਉਹ ਮੁੰਡੇ ਨੇ ਕੁੜੀ ਦੀ ਬਾਂਹ ਫੜ ਲਈ ਜੀ। ਗੁਰਵਰਿਆਮ ਸਰ ਨੇ ਜੀ, ਉਹਨਾਂ ਨੇ ਉੱਠ ਕੇ ਮੁੰਡੇ ਤੋਂ ਕੁੜੀ ਦੀ ਬਾਂਹ ਛਡਾਈ ਤੇ ਇੱਕ ਚਪੇੜ ਮਾਰਤੀ। ਮੁੰਡਾ ਬਾਹਰ ਭੱਜਿਆ ਗਿਆ, ਬਾਹਰ ਹਥਿਆਰ ਰੱਖੇ ਜੀ ਉਹਨੇ, ਉਹ ਗੰਡਾਸੀ ਚੱਕ ਕੇ ਸਿੱਧੀ ਲੈ ਕੇ ਆ ਗਿਆ ਜੀ। ਉਹਦੀ ਵੀਡੀਓ ਵੀ ਬਣੀ ਹੈ ਬਕਾਇਦਾ, ਵੀਡੀਓ ਵਿੱਚ ਮੈਂ ਵੀ ਹੈਗਾ ਜੀ। ਮੁੰਡੇ ਨੇ ਸਿੱਧੀ ਗੰਡਾਸੀ ਕੀਤੀ ਹੋਈ ਹੈ, ਕਹਿੰਦਾ ਜੀ ਮੈਂ ਸਿੱਧੀ ਗੰਡਾਸੀ ਮਾਰਦਾ ਹੁਣਾ, ਤੁਸੀਂ ਪਾਸੇ ਹੋ ਜਾਓ। ਪਰ ਜਿਹੜੇ ਸਰ ਸੀਗੇ ਜੀ, ਕਬਰ ਸਰ ਸੀਗੇ ਜੀ, ਉਹ ਅੱਗੇ ਹੋ ਗਏ। ਸੁਭਾਸ਼ ਸੀਗਾ ਜੀ, ਇੱਕ ਮੁੰਡਾ ਬਿਜਲੀ ਵਾਲਾ, ਇਹ ਵੀ ਮੌਜੂਦ ਸੀ ਉਦੋਂ, ਇਹ ਵੀ ਕਮੇਟੀ ਦੇ ਮੈਂਬਰ ਨੇ ਜੀ। ਇਹ ਇਹ ਵੀ ਅੱਗੇ ਹੋ ਗਏ। ਅਸੀਂ ਕਿਹਾ ਵੀ ਗੁਰਵਰਿਆਮ ਦੇ ਗੰਡਾਸੀ ਕਿਵੇਂ ਮਾਰੇਗਾ? ਆਂਦਾ ਮੈਂ ਮਾਰੂੰਗਾ, ਉਹਨੇ ਮੇਰੇ ਚਪੇੜ ਕਿਉਂ ਮਾਰੀ ਹੈ ਜੀ। ਉਹ ਨਾਲ ਵਾਲਾ ਮੁੰਡਾ ਵੀ ਉਹਦੇ ਕੋਲ ਕਿਰਪਾਨ ਸੀਗੀ ਜੀ। ਇੰਨੇ ਨੂੰ ਜੀ ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਜੀ। ਪੁਲਿਸ ਪੰਜਾਂ ਮਿੰਟਾਂ 'ਚ ਪੁਲਿਸ ਇੱਥੇ ਆ ਗਈ ਹੈ, ਪਰ ਇੰਨੇ ਨੂੰ ਉਹ ਭੱਜ ਚੁੱਕੇ ਸੀ ਇੱਥੋਂ। ਉਹ ਆਪੋ ਆਪਣੇ ਘਰਾਂ ਨੂੰ ਗਏ ਚਲੇ। ਉਹਦੇ ਵਿੱਚ ਪ੍ਰਿੰਸੀਪਲ ਸਰ ਨੇ ਲਿਖ ਕੇ ਦਿੱਤਾ ਸੀਗਾ ਥਾਣੇ 'ਚ ਕਬਰ ਵਾਲੇ ਵੀ ਇਸ ਤਰ੍ਹਾਂ ਕਰਕੇ ਸਾਡੇ ਨਾਲ ਆਹ ਹੱਥੋਂ ਪਾਈ ਹੋਈ ਹੈ, ਸਾਡੇ ਗੰਡਾਸੀ ਮਾਰ ਦੇਣ ਲੱਗੇ ਸੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਜੀ ਅਜੇ ਤੱਕ। ਇਸ ਲਈ ਅੱਜ ਸਾਰਾ ਪਿੰਡ ਇਕੱਠਾ ਹੋਇਆ ਇਸ ਰਾਵਾਂ ਬੋਦਲਾ ਵੀ ਕੀ ਗੱਲ ਵੀ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂ ਉਹਨਾਂ ਮਾਫੀ ਕਿਉਂ ਨਹੀਂ ਮੰਗੀ ਜੀ। ਇਸ ਲਈ ਸਾਰਾ ਅੱਜ ਪਿੰਡ ਇਕੱਠਾ ਹੋਇਆ ਹੋਇਆ।
ਸਰ, ਇਹ ਮਾਮਲਾ ਕੀ ਹੋਇਆ ਸਕੂਲ ਦਾ?
ਸਰ, ਆਪਣੀ ਵੱਡਾ ਸਕੂਲ ਹੈ, ਸੜਕ ਤੋਂ ਬਾਹਰ ਬਹੁਤ ਸਾਰੇ ਬੱਚੇ ਆਵਾਰਾਗਰਦੀ ਕਰਦੇ ਆ, ਸਕੂਲ ਲੱਗਣ ਨਹੀਂ ਦਿੰਦੇ। ਉਹਨਾਂ 'ਚੋਂ ਜਿਹੜੇ ਜਿਹੜੇ ਕਿ ਸਕੂਲ 'ਚ ਨਹੀਂ ਪੜ੍ਹਦੇ, ਬਾਹਰਲੇ ਬੱਚੇ ਆ, ਉਹਨਾਂ ਸੰਬੰਧ 'ਚ ਪੰਚਾਇਤ ਵੱਲੋਂ ਉੱਥੇ ਇਕੱਠ ਕੀਤਾ ਗਿਆ ਸੀ ਕਿ ਬੱਸ ਦਾ ਪ੍ਰਬੰਧ ਕੀਤਾ ਜਾਵੇ ਤੇ ਉਹਦੇ ਵਾਸਤੇ ਅਸੀਂ ਜਿਹੜਾ ਮੈਂ ਐਸਐਮਓ ਸਾਹਿਬ ਬੱਗੋਵਾਲ ਨੂੰ ਭੇਜ ਦਿੱਤਾ ਹੈ ਕਿ ਸਕੂਲ ਲੱਗਣ ਵੇਲੇ, ਛੁੱਟੀ ਵੇਲੇ ਔਰ ਸ਼ਾਮ ਨੂੰ ਉੱਥੇ ਜਿਹੜਾ ਬੱਸ ਦਾ ਪ੍ਰਬੰਧ ਕੀਤਾ ਜਾਵੇ।
ਜਿਹੜੀ ਘਟਨਾ ਹੋਈ ਆ, ਉਹ ਕੀ ਘਟਨਾ ਕੀ ਹੋਈ?
ਘਟਨਾ ਦਾ ਸਰ, ਉਹ ਉਹ ਮੈਟਰ ਤਾਂ ਮਤਲਬ ਪਿੰਡ ਦਾ ਮੈਟਰ ਸੀਗਾ, ਸਾਡੇ ਸਕੂਲ ਨਾਲ ਰਿਲੇਟਡ ਤਾਂ ਸੀ। ਉਹ ਅੰਦਰ ਆ ਕੇ ਸਕੂਲ ਦੇ ਵਿੱਚ ਉਹਨਾਂ ਨੇ ਹੁੱਲੜਬਾਜ਼ੀ ਕੀਤੀ, ਉਸ ਦੀ ਮੈਂ ਜਿਹੜਾ ਹੈ ਦਰਖਾਸਤ ਐਸਐਚਓ ਬੱਗੋਵਾਲ ਨੂੰ ਭੇਜ।
ਕੋਈ ਕੋਈ ਉਹਨਾਂ ਦੇ ਹੋਰ ਵੀ ਸਾਥੀ ਸੀ, ਕੋਈ ਟੀਚਰ ਦੇ ਵੀ ਦੱਸੇ ਜਾ ਰਹੇ ਗੱਲ ਆਏ ਆ।
ਅਸਲ ਟੀਚਰਾਂ ਦੇ ਨਾਲ ਮਤਲਬ ਜੇ ਅਸੀਂ ਪੁਲਿਸ ਨਾ ਬੁਲਾਉਂਦੇ ਤਾਂ ਹੋ ਸਕਦਾ ਕਿਸੇ ਟੀਚਰ ਦਾ ਨੁਕਸਾਨ ਹੋ।
ਕਿੰਨੇ ਕੁ ਬੱਚੇ ਮੌਜੂਦ ਸੀ ਉਹ?
ਸਰ, ਅਸੀਂ ਉਹਨਾਂ ਨੂੰ ਬਾਏ ਨੇਮ ਨਹੀਂ ਲੈਂਦੇ, ਮੂੰਹ ਬੰਨੇ ਹੋਏ ਸੀ।
ਉਹ ਆਈਡੀਆ
ਹਾਂ, ਮੂੰਹ ਬੰਨੇ ਹੋਏ ਸੀ, ਘੱਟੋ ਘੱਟ ਚਾਰ ਪੰਜ ਜਣੇ ਸੀਗੇ।
ਹੂੰ ਕੀ ਉਹਨਾਂ ਕੋਲ ਕੋਈ ਸੀਗੇ ਡੰਡੇ ਡੁੰਡੇ ਕੋਈ ਅਗਰ ਕੋਈ
ਉਹਨਾਂ ਕੋਲੋਂ ਇੱਕ ਇੱਕ ਡੰਡਾ, ਇੱਕ ਤਲਵਾਰ ਜਿਹੜੀ ਉਹ ਬਾਹਰੋਂ ਰਿਕਵਰ ਕਰਕੇ ਲਿਆਏ ਸੀਗੇ ਤੇ ਬਾਕੀ ਇੱਕ ਉਹ ਛੋਟੀ ਜਿਹੀ ਸੀਗੀ ਗੰਡਾਸਾ ਕਹਿੰਦੇ ਆਪਾਂ ਪੰਜਾਬੀ, ਜਿਹੜਾ ਉਹ ਟੀਚਰ ਦੇ ਮਾਰਨ ਦੀ ਵੀ ਕੋਸ਼ਿਸ਼ ਕੀਤੀ।
ਹੂੰ। ਇਹ ਕਦੋਂ ਦੀ ਘਟਨਾ ਹੈ?
ਚੌਦਾਂ ਤਰੀਕ ਦੀ।
ਚੌਦਾਂ ਤਰੀਕ।
ਚੌਦਾਂ।
ਹੁਣ ਤੱਕ ਕੀ ਹੋਇਆ ਕੀ ਸੀਗਾ ਵੀ ਲੜਕੀ ਨਾਲ ਕੋਈ ਆ ਰਹੇ ਸੀ ਜਾਂ ਕੋਈ ਹੋਰ?
ਨਹੀਂ, ਲੜਕੀ ਉਸ ਦਿਨ ਸਕੂਲ ਨਹੀਂ ਆਈ, ਪਰ ਸਾਡਾ ਨੈਤਿਕਤਾ ਦੇ ਆਧਾਰ ਤੇ ਅਸੀਂ ਉਸ ਪਰਿਵਾਰ ਨੂੰ ਸਪੋਰਟ ਕੀਤਾ।
ਹੂੰ ਹੂੰ ਉਹ ਸਕੂਲ ਨਹੀਂ ਆਏ ਸੀ, ਫਿਰ ਸਕੂਲੇ ਲੜਕੀ ਲੈਣ ਆਏ ਸੀ।
ਹਾਂ, ਉਹ ਪਿੰਡ ਵਾਲੇ ਲੈ ਕੇ ਆਏ ਸੀਗੇ, ਪਰ ਫਿਰ ਮੇਰੀ ਜ਼ਿੰਮੇਵਾਰੀ ਬਣ ਜਾਂਦੀ ਹੈ, ਚਾਹੇ ਨਹੀਂ ਆਈ, ਤੇ ਮੈਂ ਉਸ ਨੂੰ ਸੇਫ ਕਰਾਂ।
ਹੂੰ ਜੀ ਜੀ।
ਕੀ ਕਾਰਵਾਈ ਕੀਤੀ ਹੁਣ ਤੱਕ ਪੁਲਿਸ ਨੇ ਜੀ?
ਅਸੀਂ ਪੁਲਿਸ ਨੂੰ ਹਾਂ ਅਸੀਂ ਪੁਲਿਸ ਨੂੰ ਦੇਤਾ ਜੀ ਲਿਖ ਕੇ।
ਹੂੰ
ਉਹਨਾਂ ਨੇ ਅੱਗੇ ਕੀ ਕਾਰਵਾਈ ਕੀਤੀ ਹੈ, ਨਾ ਤਾਂ ਸਾਡੇ ਕੋਲ ਕੋਈ ਜਿਵੇਂ ਆਇਆ ਰਾਜੀਨਾਮੇ ਵਾਲਾ ਜਾਂ ਹੋਰ।
ਹੂੰ
ਅਸੀਂ ਮਤਲਬ ਆਪਦੀ ਕਾਰਵਾਈ ਕਰਤੀ ਸੀਗੀ। ਹੁਣ ਇਹ ਪੰਚਾਇਤ ਨੇ ਕਰਨੀ ਹੈ ਜਾਂ ਉਹਨਾਂ ਨੇ ਪਰਿਵਾਰਾਂ ਨੇ ਦੂਜਿਆਂ ਨੇ ਕਰਨੀ ਹੈ, ਉਹ ਕੀ ਕਰਦੇ ਆ, ਅੱਗੇ ਦੇਖਦੇ।
ਹੂੰ। ਇਹ ਕੋਈ ਅਹ, ਲੜਕੀ ਕਿਹੜੀ ਕਲਾਸ 'ਚ ਪੜ੍ਹਦੀ ਹੈ?
ਸਰ, ਪਲੱਸ ਵਨ ਦੀ ਲੜਕੀ ਸੀਗੀ।
ਲੜਕੇ ਨੇ ਪੜ੍ਹਨ ਵਾਲੇ ਸਕੂਲ 'ਚ ਜਾਂ ਲੜਕੀ?
ਨਹੀਂ, ਲੜਕੇ ਬਾਹਰ ਦੇ ਆ।
ਲੜਕੇ ਬਾਹਰ ਸਕੂਲ ਦੇ ਸਟੂਡੈਂਟ ਨਹੀਂ ਉਹ?
ਪਹਿਲਾਂ ਜਦ ਆਊਟ ਗੋਇੰਗ ਹੋ ਚੁੱਕੇ ਆ ਪ੍ਰਾਈਵੇਟ ਸਕੂਲ 'ਚ ਕੋਈ, ਹਾਂ, ਕੋਈ ਨਹੀਂ।
ਉਹ ਪਹਿਲਾਂ ਕੋਈ ਹੁਣ ਦਾ ਨਹੀਂ ਮੌਜੂਦਾ।